ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਦੇਸ਼ ਦੇ ਨਾਮ ਦਿੱਤੇ ਭਾਸ਼ਣ 'ਚ ਕਿਹਾ ਕਿ ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਦੇ ਪਹਿਲੇ ਦਿਨ ਤੋਂ ਹੀ ਮੈਂ ਸਾਡੀ ਦੱਖਣੀ ਸਰਹੱਦ ਤੇ ਹਮਲੇ ਰੋਕਣ ਲਈ ਤੁਰੰਤ ਕਾਰਵਾਈ ਕੀਤੀ। ਪਿਛਲੇ 7 ਮਹੀਨਿਆਂ ਤੋਂ ਕਿਸੇ ਵੀ ਗੈਰਕਾਨੂੰਨੀ ਪ੍ਰਵਾਸੀ ਨੂੰ ਸਾਡੇ ਦੇਸ਼ 'ਚ ਆਉਣ ਦੀ ਆਗਿਆ ਨਹੀਂ ਦਿੱਤੀ ਗਈ। ਉਨ੍ਹਾਂ ਕਿਹਾ ਕਿ ਇਹ ਸਾਡੇ ਵੱਲੋਂ ਕੀਤਾ ਗਿਆ ਅਜਿਹਾ ਕਾਰਨਾਮਾ ਹੈ ਜਿਸ ਨੂੰ ਹਰ ਕਿਸੇ ਨੇ ਅਸੰਭਵ ਕਿਹਾ। ਉਨ੍ਹਾਂ ਕਿਹਾ ਕਿ ਮੈਨੂੰ ਇਹ ਦੱਸਦੇ ਹੋਏ ਬੇਹੱਦ ਮਾਣ ਮਹਿਸੂਸ ਹੋ ਰਿਹਾ ਹੈ ਕਿ 14,50,000 ਤੋਂ ਵੱਧ ਮਿਲਟਰੀ ਸਰਵਿਸ ਮੈਂਬਰਜ਼ ਨੂੰ ਕ੍ਰਿਸਮਸ ਤੋਂ ਪਹਿਲਾਂ ਇੱਕ ਸਪੈਸ਼ਲ ਵਾਰੀਅਰ ਡਿਵੀਡੈਂਡ ਮਿਲੇਗਾ। 1776 'ਚ ਸਾਡੇ ਦੇਸ਼ ਦੀ ਸਥਾਪਨਾ ਦੇ ਸਨਮਾਨ 'ਚ ਅਸੀਂ ਹਰ ਫੌਜੀ ਨੂੰ $1776 ਭੇਜ ਰਹੇ ਹਾਂ। ਜ਼ਿਕਰਯੋਗ ਹੈ ਕਿ 249 ਸਾਲ ਪਹਿਲਾਂ 4 ਜੁਲਾਈ 1776 ਨੂੰ ਆਜ਼ਾਦੀ ਦੇ ਐਲਾਨਨਾਮੇ ਤੇ ਬਹਿਸ ਹੋਈ ਸੀ ਤੇ ਦਸਤਖਤ ਕੀਤੇ ਗਏ ਸਨ। ਬ੍ਰਿਟਿਸ਼ ਹਕੂਮਤ ਦੇ ਖਿਲਾਫ ਵਿਦਰੋਹ ਕਰਕੇ ਇੱਥੇ ਐਲਾਨਨਾਮਾ ਪੜ੍ਹਿਆ ਗਿਆ ਸੀ। ਸੰਸਾਰ ਦੇ ਸਭ ਤੋਂ ਸ਼ਕਤੀਸ਼ਾਲੀ ਦੇਸ਼ ਵਜੋਂ ਇੱਥੇ ਹੀ ਉੱਭਰਿਆ। ਹਾਲਾਂਕਿ ਇੰਗਲੈਂਡ ਦੇ ਰਾਜੇ ਦੇ ਖਿਲਾਫ ਕਾਫੀ ਵੱਡੀ ਜੰਗ ਲੜਨੀ ਪਈ ਤੇ ਅਮਰੀਕਾ 250 ਸਾਲ ਦਿਵਸ ਅਗਲੇ ਸਾਲ ਮਨਾ ਰਿਹਾ ਹੈ। ਟਰੰਪ ਨੇ ਜ਼ੋਰ ਦੇ ਕੇ ਕਿਹਾ ਕਿ ਟੈਰਿਫ ਉਹਨਾਂ ਦੀ ਆਰਥਿਕ ਨੀਤੀ ਦਾ ਇੱਕ ਮੁੱਖ ਹਿੱਸਾ ਬਣੇ ਰਹਿਣਗੇ। ਇਹ ਰੁਖ ਕਈ ਦੇਸ਼ਾਂ ਨਾਲ ਵਪਾਰਕ ਸਬੰਧਾਂ ਨੂੰ ਗੁੰਝਲਦਾਰ ਬਣਾ ਸਕਦਾ ਹੈ, ਕਿਉਂਕਿ ਵਾਸ਼ਿੰਗਟਨ ਕੰਪਨੀਆਂ ਤੇ ਮੈਨੂਫੈਕਚਰਿੰਗ ਨੂੰ ਅਮਰੀਕਾ 'ਚ ਲਿਆਉਣ ਲਈ ਦਬਾਅ ਪਾ ਰਿਹਾ ਹੈ। ਟਰੰਪ ਨੇ ਕਿਹਾ ਕਿ ਟੈਰਿਫ ਦੀ ਬਦੌਲਤ ਹੀ ਅਮਰੀਕਾ 'ਚ ਰਿਕਾਰਡ ਤੋੜ $18 ਟ੍ਰਿਲੀਅਨ ਦਾ ਨਿਵੇਸ਼ ਆਇਆ ਹੈ। ਉਹਨਾਂ ਨੇ ਇਸ ਨਿਵੇਸ਼ ਨੂੰ ਸਿੱਧੇ ਤੌਰ ਤੇ ਵਪਾਰਕ ਰੁਕਾਵਟਾਂ ਨਾਲ ਜੋੜਿਆ, ਜੋ ਘਰੇਲੂ ਉਤਪਾਦਨ ਨੂੰ ਉਤਸ਼ਾਹਿਤ ਕਰਦੀਆਂ ਨੇ ਤੇ ਆਯਾਤ ਤੇ ਜੁਰਮਾਨਾ ਲਗਾਉਂਦੀਆਂ ਨੇ। ਟਰੰਪ ਪ੍ਰਸ਼ਾਸਨ ਨੇ ਕੁਝ ਨੈਚੁਰਲਾਈਜ਼ਡ ਅਮਰੀਕੀਆਂ ਦੀ ਨਾਗਰਿਕਤਾ ਖੋਹਣ ਦੀਆਂ ਕੋਸ਼ਿਸ਼ਾਂ ਨੂੰ ਤੇਜ਼ੀ ਨਾਲ ਵਧਾਉਣ ਦੀ ਯੋਜਨਾ ਬਣਾਈ ਹੈ। ਅੰਦਰੂਨੀ ਦਿਸ਼ਾ ਨਿਰਦੇਸ਼ਾਂ ਅਨੁਸਾਰ US Citizenship and Immigration Services ਨੇ ਵਿੱਤੀ ਸਾਲ 2026 ਲਈ ਹਰ ਮਹੀਨੇ 100 ਤੋਂ 200 ਡੀਨੈਚੁਰਲਾਈਜੇਸ਼ਨ ਕੇਸ ਨਿਆਂ ਵਿਭਾਗ ਨੂੰ ਭੇਜਣ ਦੀ ਮੰਗ ਕੀਤੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਇੱਕ ਵੱਡਾ ਵਾਧਾ ਹੈ, ਕਿਉਂਕਿ 2017 ਤੋਂ ਹੁਣ ਤੱਕ ਨਿਆਂ ਵਿਭਾਗ ਦੇ ਅੰਕੜਿਆਂ ਅਨੁਸਾਰ ਕੁੱਲ 120 ਤੋਂ ਵੱਧ ਕੇਸ ਹੀ ਦਾਇਰ ਕੀਤੇ ਗਏ ਸਨ। ਇਸ ਕਦਮ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਦੇ immigration ਕ੍ਰੈਕਡਾਊਨ ਦਾ ਇੱਕ ਸਖਤ ਪੜਾਅ ਮੰਨਿਆ ਜਾ ਰਿਹਾ ਹੈ। USCIS ਖਾਸ ਤੌਰ ਤੇ ਉਹਨਾਂ ਵਿਅਕਤੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਜਿਨ੍ਹਾਂ ਨੇ ਧੋਖਾਧੜੀ ਜਾਂ ਗਲਤ ਬਿਆਨਬਾਜ਼ੀ ਰਾਹੀਂ ਗੈਰਕਾਨੂੰਨੀ ਢੰਗ ਨਾਲ ਨਾਗਰਿਕਤਾ ਪ੍ਰਾਪਤ ਕੀਤੀ ਹੈ। USCIS ਦੇ ਬੁਲਾਰੇ ਮੈਥਿਊ ਜੇ ਟਰੈਗਿਸਰ ਨੇ ਕਿਹਾ ਹੈ ਕਿ ਉਹਨਾਂ ਦੀ ਸੰਸਥਾ ਉਹਨਾਂ ਲੋਕਾਂ ਨੂੰ ਤਰਜੀਹ ਦੇਣ ਦੀ ਜੰਗ 'ਚ ਹੈ ਜਿਨ੍ਹਾਂ ਨੇ ਨਾਗਰਿਕਤਾ ਪ੍ਰਕਿਰਿਆ ਦੌਰਾਨ ਝੂਠ ਬੋਲਿਆ ਜਾਂ ਗਲਤ ਤਰੀਕੇ ਨਾਲ ਤੱਥ ਪੇਸ਼ ਕੀਤੇ। ਉਹਨਾਂ ਇਹ ਵੀ ਕਿਹਾ ਕਿ ਏਜੰਸੀ ਅਮਰੀਕਾ ਦੀ immigration ਪ੍ਰਣਾਲੀ ਦੀ ਅਖੰਡਤਾ ਬਹਾਲ ਕਰਨ ਲਈ ਨਿਆਂ ਵਿਭਾਗ ਨਾਲ ਕੰਮ ਕਰਨ ਲਈ ਉਤਸੁਕ ਹੈ, ਹਾਲਾਂਕਿ ਆਲੋਚਕਾਂ ਨੇ ਨਾਗਰਿਕਤਾ ਰੱਦ ਕਰਨ ਲਈ ਮਨਮਾਨੇ ਅੰਕੜਾਗਤ ਟੀਚੇ ਨਿਰਧਾਰਤ ਕਰਨ ਤੇ ਚਿੰਤਾ ਜ਼ਾਹਰ ਕੀਤੀ ਹੈ। ਸਾਬਕਾ USCIS ਅਧਿਕਾਰੀ ਸਾਰਾ ਪੀਅਰਸ ਨੇ ਕਿਹਾ ਹੈ ਕਿ ਮਾਸਿਕ ਕੋਟਾ ਨਿਰਧਾਰਤ ਕਰਨਾ, ਜੋ ਹਾਲ ਹੀ ਦੇ ਸਾਲਾਂ 'ਚ ਕੁੱਲ ਸਾਲਾਨਾ ਸੰਖਿਆ ਨਾਲੋਂ 10 ਗੁਣਾ ਵੱਧ ਹੈ, ਇਸ ਗੰਭੀਰ ਅਤੇ ਦੁਰਲੱਭ ਟੂਲ ਨੂੰ ਇੱਕ ਬੇਤਰਤੀਬੇ ਟੂਲ 'ਚ ਬਦਲ ਦਿੰਦਾ ਹੈ ਤੇ ਲੱਖਾਂ ਨੈਚੁਰਲਾਈਜ਼ਡ ਅਮਰੀਕੀਆਂ ਲਈ ਬੇਲੋੜਾ ਡਰ ਅਤੇ ਅਨਿਸ਼ਚਿਤਤਾ ਪੈਦਾ ਕਰਦਾ ਹੈ। ਇਮੀਗ੍ਰੈਂਟ ਅਧਿਕਾਰ ਸਮੂਹ ਚੇਤਾਵਨੀ ਦਿੰਦੇ ਹਨ ਕਿ ਇਸ ਵਿਆਪਕ ਮੁਹਿੰਮ ਨਾਲ ਉਹ ਲੋਕ ਵੀ ਪ੍ਰਭਾਵਿਤ ਹੋ ਸਕਦੇ ਨੇ ਜਿਨ੍ਹਾਂ ਨੇ ਆਪਣੇ ਕਾਗਜ਼ੀ ਕਾਰਵਾਈ 'ਚ ਮਾਮੂਲੀ ਜਾਂ ਅਣਜਾਣੇ 'ਚ ਗਲਤੀਆਂ ਕੀਤੀਆਂ ਸਨ। ਸੰਯੁਕਤ ਰਾਜ 'ਚ ਲਗਭਗ 26 ਮਿਲੀਅਨ ਨੈਚੁਰਲਾਈਜ਼ਡ ਨਾਗਰਿਕ ਨੇ। ਫੈਡਰਲ ਕਾਨੂੰਨ ਦੇ ਤਹਿਤ ਨਾਗਰਿਕਤਾ ਸਿਰਫ ਸੀਮਤ ਮਾਮਲਿਆਂ 'ਚ ਰੱਦ ਕੀਤੀ ਜਾ ਸਕਦੀ ਹੈ, ਮੁੱਖ ਤੌਰ ਤੇ ਜਦੋਂ ਇਹ ਧੋਖਾਧੜੀ ਜਾਂ ਝੂਠੀ ਜਾਣਕਾਰੀ ਰਾਹੀਂ ਪ੍ਰਾਪਤ ਕੀਤੀ ਗਈ ਹੋਵੇ। ਨਿਆਂ ਵਿਭਾਗ ਨੇ ਵੀ ਇੱਕ ਮੈਮੋ ਜਾਰੀ ਕਰਕੇ ਕਿਹਾ ਹੈ ਕਿ ਉਹ ਅਜਿਹੇ ਕੇਸਾਂ ਨੂੰ ਤਰਜੀਹ ਦੇਵੇਗਾ, ਖਾਸ ਕਰਕੇ ਗੈਂਗ ਮੈਂਬਰਾਂ, ਵਿੱਤੀ ਧੋਖਾਧੜੀ ਕਰਨ ਵਾਲਿਆਂ ਤੇ ਨਸ਼ੀਲੇ ਪਦਾਰਥਾਂ ਦੇ ਕਾਰਟੇਲਜ਼ ਜਾਂ ਹਿੰਸਕ ਅਪਰਾਧ ਨਾਲ ਜੁੜੇ ਵਿਅਕਤੀਆਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਇਹਨਾਂ ਕੇਸਾਂ ਨੂੰ ਲਾਜ਼ਮੀ ਤੌਰ ਤੇ ਫੈਡਰਲ ਅਦਾਲਤਾਂ ਰਾਹੀਂ ਲੰਘਣਾ ਪੈਂਦਾ ਹੈ ਅਤੇ ਇਹਨਾਂ ਦੇ ਲਈ ਮਜ਼ਬੂਤ ਸਬੂਤ ਦੀ ਲੋੜ ਹੁੰਦੀ ਹੈ। ਕੈਲੀਫੋਰਨੀਆ ਰਾਜ ਨੇ ਉਹਨਾਂ ਟਰੱਕ ਚਾਲਕਾਂ ਲਈ ਗੈਰ ਨਿਵਾਸੀ ਕਮਰਸ਼ੀਅਲ ਡਰਾਈਵਰ ਲਾਇਸੈਂਸ ਯਾਨੀ ਕਿ CDL ਮੁੜ ਜਾਰੀ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ, ਜਿਨ੍ਹਾਂ ਦੇ ਲਾਇਸੈਂਸ ਅਗਲੇ ਸਾਲ ਦੀ ਸ਼ੁਰੂਆਤ 'ਚ ਖਤਮ ਹੋਣ ਵਾਲੇ ਸਨ। ਇਸ ਕਦਮ ਨਾਲ ਹਜ਼ਾਰਾਂ ਪ੍ਰਵਾਸੀ ਡਰਾਈਵਰਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਵਿੱਚ ਭਾਰਤੀ ਡਰਾਈਵਰਾਂ ਦੀ ਗਿਣਤੀ ਕਾਫੀ ਵੱਡੀ ਹੈ। California Department of Motor Vehicles ਨੇ ਇਹ ਪ੍ਰਕਿਰਿਆ ਸਿੱਖ ਕੋਲੀਸ਼ਨ ਨਾਲ ਹੋਈਆਂ ਚਰਚਾਵਾਂ ਤੋਂ ਬਾਅਦ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਸਿੱਖ ਕੋਲੀਸ਼ਨ ਨੇ ਕਿਹਾ ਹੈ ਕਿ ਇਸ ਕਦਮ ਨਾਲ ਲਗਭਗ 17,000 ਲਾਇਸੈਂਸਾਂ ਨੂੰ ਰੱਦ ਹੋਣ ਤੋਂ ਬਚਾਇਆ ਜਾ ਸਕੇਗਾ, ਜੋ ਕਿ 5 ਜਨਵਰੀ 2026 ਨੂੰ ਖਤਮ ਹੋਣ ਵਾਲੇ ਸਨ। ਨਵੰਬਰ 2025 ਚ CADMV ਦੇ ਵੱਲੋਂ ਕਰੀਬ 17,000 ਗੈਰ ਡੋਮਿਸਾਈਲਡ CDL ਧਾਰਕਾਂ ਨੂੰ ਸੂਚਿਤ ਕੀਤਾ ਸੀ ਕਿ ਉਹਨਾਂ ਦੇ ਲਾਇਸੈਂਸ ਹੁਣ ਸੰਘੀ ਲੋੜਾਂ ਨੂੰ ਪੂਰਾ ਨਹੀਂ ਕਰਦੇ ਤੇ ਜੇਕਰ ਉਹਨਾਂ ਨੂੰ ਲੋੜਾਂ ਅਨੁਸਾਰ ਅਪਡੇਟ ਨਾ ਕੀਤਾ ਗਿਆ ਤਾਂ ਲਗਭਗ 60 ਦਿਨਾਂ ਦੇ ਅੰਦਰ ਉਹਨਾਂ ਦੀ ਮਿਆਦ ਖਤਮ ਹੋ ਜਾਵੇਗੀ। ਇਹ notice Federal Motor Carrier Safety Administration ਦੀ ਆਡਿਟ ਤੋਂ ਬਾਅਦ ਜਾਰੀ ਕੀਤੇ ਗਏ ਸਨ, ਜਿਸ ਵਿੱਚ ਪਤਾ ਲੱਗਿਆ ਕਿ ਕੁਝ ਲਾਇਸੈਂਸ ਅਪਡੇਟ ਕੀਤੇ ਸੰਘੀ ਮਾਪਦੰਡਾਂ ਤੇ ਖਰੇ ਨਹੀਂ ਉਤਰਦੇ। ਫੈਡਰਲ ਅਧਿਕਾਰੀਆਂ ਨੇ ਪਾਇਆ ਕਿ ਕੁਝ ਡਰਾਈਵਰਾਂ ਦੇ ਲਾਇਸੈਂਸ ਦੀ ਮਿਆਦ ਉਹਨਾਂ ਦੇ ਕਾਨੂੰਨੀ Visa ਦੀ ਮਿਆਦ ਤੋਂ ਵੀ ਅੱਗੇ ਸੀ, ਜਿਸ ਕਾਰਨ ਰਾਜ ਨੂੰ ਇਹਨਾਂ 'ਚ ਸੁਧਾਰ ਕਰਨ ਜਾਂ ਰੱਦ ਕਰਨ ਦੇ ਨਿਰਦੇਸ਼ ਦਿੱਤੇ ਗਏ ਸਨ। ਲਾਇਸੈਂਸ ਮੁੜ ਜਾਰੀ ਕਰਨ ਨਾਲ ਪ੍ਰਭਾਵਿਤ ਡਰਾਈਵਰ ਆਪਣੀ ਵੈਧ ਪਛਾਣ ਕਾਇਮ ਰੱਖ ਸਕਣਗੇ ਤੇ ਨਾਲ ਹੀ ਸਬੰਧਤ ਮਸਲਿਆਂ ਨੂੰ ਹੱਲ ਕਰ ਸਕਣਗੇ।
ਇਸ ਨਾਲ ਹਜ਼ਾਰਾਂ ਟਰੱਕ ਚਾਲਕਾਂ ਦੇ ਰੁਜ਼ਗਾਰ ਤੇ ਪੈਣ ਵਾਲੇ ਗੰਭੀਰ ਪ੍ਰਭਾਵ ਤੋਂ ਬਚਾਅ ਹੋਵੇਗਾ। ਸਿੱਖ ਕੋਲੀਸ਼ਨ ਦੀ ਕਾਨੂੰਨੀ ਡਾਇਰੈਕਟਰ ਮਨਮੀਤ ਕੌਰ ਨੇ ਕਿਹਾ ਕਿ ਇਹ ਫੈਸਲਾ ਡਰਾਈਵਰਾਂ ਦੀ ਰੋਜ਼ੀ ਰੋਟੀ ਦੀ ਸੁਰੱਖਿਆ ਵੱਲ ਇੱਕ ਮਹੱਤਵਪੂਰਨ ਕਦਮ ਹੈ। ਉਹਨਾਂ ਕਿਹਾ, ਕੈਲੀਫੋਰਨੀਆ ਵਰਗੇ ਰਾਜਾਂ ਨੂੰ ਸੰਘੀ ਸਰਕਾਰ ਦੇ ਵਾਧੂ ਦਬਾਅ ਵਿਰੁੱਧ ਟਰੱਕ ਚਾਲਕਾਂ ਦੇ ਅਧਿਕਾਰਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਡਰਾਈਵਰਾਂ ਨੂੰ ਇਹਨਾਂ ਗਲਤ ਨੋਟਿਸਾਂ ਨੂੰ ਸੁਲਝਾਉਣ ਲਈ ਇੱਕ ਸਪਸ਼ਟ ਪ੍ਰਕਿਰਿਆ ਪ੍ਰਦਾਨ ਕਰਨਾ ਇੱਕ ਸਹੀ ਕਦਮ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਨਤੀਜੇ ਨਾਲ ਮਜ਼ਦੂਰਾਂ ਦੇ ਨਾਲ-ਨਾਲ ਰਾਜ ਦੀ ਅਰਥ ਵਿਵਸਥਾ ਨੂੰ ਵੀ ਲਾਭ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਡਰਾਈਵਰ ਆਪਣੀ ਪਰਿਵਾਰਕ ਰੋਜ਼ੀ ਰੋਟੀ ਲਈ ਟਰੱਕਾਂ ਤੇ ਨਿਰਭਰ ਨੇ ਅਤੇ ਕੈਲੀਫੋਰਨੀਆ ਦੀ ਅਰਥ ਵਿਵਸਥਾ ਨੂੰ ਚਲਾਉਣ ਲਈ ਟਰੱਕ ਚਾਲਕ ਬਹੁਤ ਜ਼ਰੂਰੀ ਨੇ, ਇਸ ਲਈ ਇਹ ਫੈਸਲਾ ਲਿਆ ਗਿਆ ਹੈ। ਅਮਰੀਕਾ 'ਚ ਪੰਜਾਬੀ ਟੈਕਸੀ ਡਰਾਈਵਰ ਨੂੰ 21 ਸਾਲ ਦੀ ਮੁਟਿਆਰ ਨਾਲ ਜ਼ਬਰ ਜਨਾਹ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਵੈਂਚੁਰਾ ਕਾਉਂਟੀ 'ਚ ਵਾਪਰੇ ਘਟਨਾਕ੍ਰਮ ਬਾਰੇ ਸ਼ੈਰਿਫ ਦਫ਼ਤਰ ਨੇ ਦੱਸਿਆ ਕਿ ਨਵੰਬਰ 'ਚ ਇੱਕ ਰਾਈਡ ਸ਼ੇਅਰ ਡਰਾਈਵਰ ਨੇ ਥਾਊਜ਼ੈਂਡ ਓਕਸ ਇਲਾਕੇ ਤੋਂ ਇੱਕ ਸ਼ਰਾਬੀ ਮਹਿਲਾ ਮੁਸਾਫਰ ਨੂੰ ਆਪਣੀ ਗੱਡੀ 'ਚ ਬਿਠਾਇਆ ਤੇ ਕੈਮੈਰਿਲੋ ਵੱਲ ਰਵਾਨਾ ਹੋ ਗਿਆ। ਮੰਜ਼ਿਲ ਤੇ ਪਹੁੰਚਣ ਮਗਰੋਂ ਔਰਤ ਬਿਲਕੁਲ ਬੇਸੁੱਧ ਹੋ ਚੁੱਕੀ ਸੀ ਤੇ ਟੈਕਸੀ 'ਚੋਂ ਬਾਹਰ ਨਾ ਨਿਕਲ ਸਕੀ। ਇਸੇ ਦੌਰਾਨ 35 ਸਾਲ ਦਾ ਸਿਮਰਨਜੀਤ ਸਿੰਘ ਸੇਖੋਂ ਆਪਣੀ ਟੈਕਸੀ 'ਚ ਬੇਹੋਸ਼ ਔਰਤ ਨੂੰ ਕੈਮਾਰਿਲੋ ਦੇ ਕਿਸੇ ਹੋਰ ਇਲਾਕੇ 'ਚ ਲੈ ਗਿਆ ਅਤੇ ਕਥਿਤ ਤੌਰ ਤੇ ਜ਼ਬਰ ਜਨਾਹ ਕੀਤਾ। ਪੁਲਿਸ ਨੇ ਅੱਗੇ ਕਿਹਾ ਕਿ ਪੀੜਤ ਕੁੜੀ ਨੇ ਇੰਨਾ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ ਕਿ ਉਹ ਆਪਣੇ ਆਪ ਨੂੰ ਸੰਭਾਲਣ ਦੇ ਸਮਰੱਥ ਨਹੀਂ ਸੀ, ਜਿਸ ਦਾ ਫਾਇਦਾ ਟੈਕਸੀ ਡਰਾਈਵਰ ਨੇ ਉਠਾਇਆ। ਮਾਮਲੇ ਦੀ ਪੜਤਾਲ ਕਰਦਿਆਂ ਵੈਂਚੁਰਾ ਕਾਉਂਟੀ ਦੀ ਪੁਲਿਸ ਡਰਾਈਵਰ ਦੀ ਸ਼ਨਾਖਤ ਕਰਨ 'ਚ ਸਫਲ ਰਹੀ ਤੇ ਬੀਤੇ ਸੋਮਵਾਰ ਨੂੰ ਸਿਮਰਨਜੀਤ ਸਿੰਘ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਸਿਮਰਨਜੀਤ ਸਿੰਘ ਸੇਖੋਂ ਨੂੰ ਪ੍ਰੀ ਟਰਾਇਲ ਡਿਟੈਂਸ਼ਨ ਸੈਂਟਰ 'ਚ ਰੱਖਿਆ ਗਿਆ ਹੈ ਤੇ ਜ਼ਮਾਨਤ ਵਾਸਤੇ $5 ਲੱਖ ਦੇ ਬੌਂਡ ਦੀ ਸ਼ਰਤ ਰੱਖੀ ਗਈ ਹੈ। ਪੁਲਿਸ ਵੱਲੋਂ ਰਾਈਡ ਸ਼ੇਅਰ ਕੰਪਨੀ ਦਾ ਨਾਂ ਜਨਤਕ ਨਹੀਂ ਕੀਤਾ ਗਿਆ ਤੇ ਮਾਮਲੇ ਦੀ ਪੜਤਾਲ ਹੁਣ ਵੀ ਜਾਰੀ ਹੈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਡਿਟੈਕਟਿਵ ਮਿਚਲ ਪੀਟਰਸਨ ਨਾਲ 805 384 4745 ਤੇ ਸੰਪਰਕ ਕੀਤਾ ਜਾਵੇ। ਅਮਰੀਕਾ ਦੇ ਟ੍ਰੇਡ ਅਧਿਕਾਰੀਆਂ ਵੱਲੋਂ ਇਹ ਸੰਕੇਤ ਦਿੱਤਾ ਜਾ ਰਿਹਾ ਹੈ ਕਿ ਜੇ ਕੈਨੇਡਾ ਯੂਐਸ ਮੈਕਸੀਕੋ ਸਮਝੌਤੇ ਤਹਿਤ ਲੰਬੇ ਸਮੇਂ ਲਈ ਸਥਿਰਤਾ ਚਾਹੁੰਦਾ ਏ ਤਾਂ ਇਸ ਨੂੰ ਨੀਤੀਗਤ ਤਬਦੀਲੀਆਂ ਕਰਨੀਆਂ ਹੋਣਗੀਆਂ। ਜ਼ਿਕਰਯੋਗ ਹੈ ਕਿ ਅਗਲੇ ਸਾਲ ਇਸ ਟ੍ਰੇਡ ਸਮਝੌਤੇ ਦਾ ਲਾਜ਼ਮੀ ਮੁਲਾਂਕਣ ਕੀਤਾ ਜਾਣਾ ਹੈ। ਅਮਰੀਕਾ ਦੇ ਟ੍ਰੇਡ ਨੁਮਾਇੰਦੇ ਜੈਮਿਸਨ ਗ੍ਰੀਅਰ ਨੇ ਵੀਰਵਾਰ ਨੂੰ ਅਮਰੀਕੀ ਕਾਂਗਰਸ ਦੇ ਮੈਂਬਰਾਂ ਨੂੰ ਦੱਸਿਆ ਕਿ ਭਾਵੇਂ ਇਸ ਟ੍ਰੇਡ ਸਮਝੌਤੇ ਨਾਲ ਮੈਕਸੀਕਨ ਐਕਸਪੋਰਟਰਜ਼ ਨੂੰ ਫਾਇਦਾ ਹੋਇਆ ਏ, ਪਰ ਵਾਸ਼ਿੰਗਟਨ ਕੁਝ ਖਾਸ ਢਾਂਚਾਗਤ ਮੁੱਦਿਆਂ ਨੂੰ ਹੱਲ ਕੀਤੇ ਬਿਨਾਂ ਇਸ ਵਿੱਚ ਹੋਰ 16 ਸਾਲਾਂ ਲਈ ਵਾਧਾ ਕਰਨ ਦੇ ਹੱਕ 'ਚ ਨਹੀਂ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਚਾਹੁੰਦਾ ਹੈ ਕਿ ਕੈਨੇਡਾ ਆਪਣੀ ਡੇਅਰੀ ਮਾਰਕੀਟ ਤੱਕ ਉਸ ਦੀ ਪਹੁੰਚ ਸੁਖਾਲੀ ਬਣਾਵੇ ਤੇ ਇੰਡਸਟਰੀ ਨਾਲ ਸੰਬੰਧਿਤ ਕੁਝ ਉਤਪਾਦਾਂ ਦੇ ਐਕਸਪੋਰਟ ਦਾ ਮੁੱਦਾ ਵੀ ਪਹਿਲਾਂ ਹੀ ਹੱਲ ਕੀਤਾ ਜਾਵੇ। ਇਸ ਤੋਂ ਇਲਾਵਾ ਗ੍ਰੀਅਰ ਨੇ ਆਖਿਆ ਹੈ ਕਿ ਕੈਨੇਡਾ ਦੇ ਆਨਲਾਈਨ ਸਟ੍ਰੀਮਿੰਗ ਐਕਟ ਤੇ ਆਨਲਾਈਨ news ਐਕਟ, ਜਿਹੜੇ ਕੈਨੇਡੀਅਨ ਕਲਚਰਲ ਅਤੇ ਬ੍ਰੌਡਕਾਸਟਿੰਗ ਨਿਯਮਾਂ ਤਹਿਤ ਆਉਂਦੇ ਨੇ, ਵਿੱਚ ਵੀ ਥੋੜ੍ਹਾ ਅਦਲਾ-ਬਦਲੀ ਕੀਤੀ ਜਾਵੇ ਤਾਂ ਕਿ ਅਮਰੀਕਾ ਦੀਆਂ ਟੈਕ ਤੇ ਮੀਡੀਆ ਫਰਮਾਂ ਦੀ ਕੈਨੇਡਾ ਦੀ ਮਾਰਕੀਟ ਤੱਕ ਪਹੁੰਚ ਹੋ ਸਕੇ। ਟਰੰਪ ਪ੍ਰਸ਼ਾਸਨ ਨੇ ਚੀਨ ਦੇ ਇਤਰਾਜ਼ਾਂ ਨੂੰ ਦਰਕਿਨਾਰ ਕਰਦੇ ਹੋਏ ਤਾਇਵਾਨ ਨੂੰ ਆਧੁਨਿਕ ਹਥਿਆਰਾਂ ਦੀ ਵਿਕਰੀ ਲਈ ਇੱਕ ਵੱਡੇ ਪੈਕੇਜ ਤੇ ਮੋਹਰ ਲਗਾ ਦਿੱਤੀ ਹੈ। ਇਸ ਕਦਮ ਨਾਲ ਏਸ਼ੀਆ ਪ੍ਰਸ਼ਾਂਤ ਖੇਤਰ 'ਚ ਭੂ ਰਾਜਨੀਤਿਕ ਤਣਾਅ ਹੋਰ ਵਧਣ ਦੀ ਸੰਭਾਵਨਾ ਹੈ। ਇਸ 10 ਬਿਲੀਅਨ ਡਾਲਰ ਦੇ ਸੌਦੇ 'ਚ ਕਈ ਮਾਰੂ ਅਤੇ ਰੱਖਿਆਤਮਕ ਪ੍ਰਣਾਲੀਆਂ ਸ਼ਾਮਲ ਨੇ, ਜਿਸ 'ਚ 82 high mobility artillery rocket system, 420 military tactical missile system। ਇਹ ਉਹੀ ਸਿਸਟਮ ਹੈ ਜੋ ਯੂਕਰੇਨ ਨੇ ਰੂਸ ਦੇ ਵਿਰੁੱਧ ਵਰਤੇ ਨੇ। ਚੀਨ ਤਾਇਵਾਨ ਨੂੰ ਆਪਣਾ ਹਿੱਸਾ ਮੰਨਦਾ ਹੈ, ਜਦਕਿ ਤਾਇਵਾਨ ਖੁਦ ਨੂੰ ਇੱਕ ਸੁਤੰਤਰ ਲੋਕਤੰਤਰੀ ਦੇਸ਼ ਵਜੋਂ ਦੇਖਦਾ ਹੈ। 2022 'ਚ ਨੈਂਸੀ ਪੈਲੋਸੀ ਦੇ ਦੌਰੇ ਦੌਰਾਨ ਚੀਨੀ ਲੜਾਕੂ ਜਹਾਜ਼ਾਂ ਨੇ ਅਮਰੀਕੀ ਜਹਾਜ਼ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਨਾਲ ਜੰਗ ਵਰਗੀ ਸਥਿਤੀ ਬਣ ਗਈ ਸੀ। ਡੋਨਾਲਡ ਟਰੰਪ ਨੇ ਆਪਣੇ ਭਾਸ਼ਣ 'ਚ ਸਿੱਧਾ ਚੀਨ ਦਾ ਨਾਮ ਨਹੀਂ ਲਿਆ, ਪਰ ਹਥਿਆਰਾਂ ਦੀ ਇਸ ਵਿਕਰੀ ਰਾਹੀਂ ਇੱਕ ਸਪਸ਼ਟ ਸੰਦੇਸ਼ ਦਿੱਤਾ ਹੈ। ਅਮਰੀਕੀ ਵਿਦੇਸ਼ ਵਿਭਾਗ ਅਨੁਸਾਰ ਇਸ ਸੌਦੇ ਦਾ ਉਦੇਸ਼ ਤਾਇਵਾਨ ਦੀ ਫੌਜੀ ਸਥਿਰਤਾ ਨੂੰ ਬਣਾਈ ਰੱਖਣਾ, ਖੇਤਰ 'ਚ ਸ਼ਕਤੀ ਦਾ ਸੰਤੁਲਨ ਕਾਇਮ ਕਰਨਾ, ਤਾਇਵਾਨ ਦੀ ਰਾਜਨੀਤਿਕ ਅਤੇ ਆਰਥਿਕ ਤਰੱਕੀ 'ਚ ਮਦਦ ਕਰਨਾ ਹੈ। ਬਹੁਤੇ ਲੋਕਾਂ ਲਈ ਇਨਫਲੂਐਂਜ਼ਾ ਦਾ ਅਹਿਸਾਸ ਕੋਈ ਸੁਖਾਵਾਂ ਨਹੀਂ, ਪਰ ਹੋਰਨਾਂ ਲਈ ਇਹ ਹੋਰ ਵੀ ਬਦਤਰ ਹੋ ਸਕਦਾ ਹੈ ਜੇ ਨਾਲ ਕਾਮਨ ਵਾਇਰਸ ਹੋ ਜਾਵੇ। ਅਜਿਹੇ ਮਾਮਲਿਆਂ 'ਚ ਲੋਕਾਂ ਨੂੰ ਹਸਪਤਾਲ ਵੀ ਜਾਣਾ ਪੈ ਜਾ ਸਕਦਾ ਹੈ। ਕੁਝ ਇੱਕਾ ਦੁੱਕਾ ਮਾਮਲਿਆਂ 'ਚ ਮੌਤ ਵੀ ਹੋ ਸਕਦੀ ਹੈ। 2025-2026 ਦਾ ਫਲੂ ਸੀਜ਼ਨ ਚੁਣੌਤੀ ਭਰਿਆ ਰਹਿ ਸਕਦਾ ਹੈ। ਪਬਲਿਕ ਹੈਲਥ ਅੰਟਾਰੀਓ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਨਵੰਬਰ ਦੇ ਆਖਰੀ ਹਫ਼ਤੇ ਕੀਤੇ ਗਏ ਟੈਸਟਸ ਦੇ 18% ਨਤੀਜੇ ਪੌਜ਼ੀਟਿਵ ਆਏ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਅਜੇ ਵੀ ਰਿਸਕ ਨੂੰ ਘਟਾਉਣ ਲਈ ਕਦਮ ਚੁੱਕੇ ਜਾ ਰਹੇ ਨੇ। ਮਿਸੀਸਾਗਾ 'ਚ ਟ੍ਰਿਲੀਅਮ ਹੈਲਥ ਪਾਰਟਨਰਜ਼ ਵਿਖੇ ਇਨਫੈਕਸ਼ੀਅਸ ਡਿਜ਼ੀਜ਼ ਦੇ ਮਾਹਿਰ ਡਾਕਟਰ ਸੁਮਨ ਚੱਕਰਵਰਤੀ ਨੇ ਆਖਿਆ ਹੈ ਕਿ ਜਿੱਥੋਂ ਤੱਕ ਇਨਫਲੂਐਂਜ਼ਾ ਦਾ ਮਾਮਲਾ ਹੈ, ਜਿੱਥੇ H1N1 ਤੇ ਹੋਰ ਸਟ੍ਰੇਨ ਇਕੱਠੇ ਪਾਏ ਜਾ ਰਹੇ ਨੇ ਤੇ ਉਹਨਾਂ ਨਾਲ ਮੇਲ ਖਾਂਦੀ ਵੈਕਸੀਨ ਵੀ ਤੁਹਾਡੇ ਕੋਲ ਨਹੀਂ ਹੈ, ਤਾਂ ਅਜਿਹੇ 'ਚ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਆਖਿਆ ਕਿ ਵੇਖਣ 'ਚ ਆਇਆ ਹੈ ਕਿ ਪਿਛਲੇ ਮਹੀਨੇ ਤੋਂ ਲੋਕ ਬਿਮਾਰ ਪੈ ਰਹੇ ਨੇ ਤੇ ਹੁਣ ਫਲੂ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ। ਉਹਨਾਂ ਇਹ ਵੀ ਆਖਿਆ ਕਿ ਇੱਕ H3N2 ਦਾ ਸਟ੍ਰੇਨ ਪਾਇਆ ਜਾ ਰਿਹਾ ਹੈ ਤੇ ਇਸ ਦੀ ਕੋਈ ਢੁਕਵੀਂ ਵੈਕਸੀਨ ਵੀ ਨਹੀਂ, ਇਸ ਲਈ ਸਭ ਨੂੰ ਸਮਾਂ ਰਹਿੰਦਿਆਂ ਫਲੂ ਸ਼ਾਟ ਲਵਾਉਣੇ ਚਾਹੀਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.